ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਸ ਵਿਸ਼ੇ ਤੇ ਲਾਈਵ ਹੋਇਆ, ਉਹ ਵਿਸ਼ਾ ਹੈਗਾ ਵਾ ਕਿ ਅੱਜ ਵੀ ਵਿਧਾਨ ਸਭਾ ਦੇ ਵਿੱਚ ਇਜਲਾਸ ਚੱਲਿਆ ਤੇ ਉੱਥੇ ਇਸ ਚੀਜ਼ ਦੀ ਚਰਚਾ ਬਹੁਤ ਜ਼ਿਆਦਾ ਹੋਈ ਕਿ ਜਿਹੜੀਆਂ ਬੇਅਦਬੀਆਂ ਦੇ ਰੋਕਣ ਸੰਬੰਧੀ ਕਾਨੂੰਨ ਪਾਸ ਕਰਨ ਦੀ ਗੱਲ ਕੀਤੀ ਜਾ ਰਹੀ ਆ। ਇਹ ਕਾਨੂੰਨ ਪਾਸ ਕਰਨ ਦੀ ਮੰਗ ਬਹੁਤ ਲੰਮੇ ਸਮੇਂ ਤੋਂ ਸਿੱਖ ਸੰਗਤਾਂ ਦੀ ਸੀ ਕਿ ਜਿਹੜਾ ਕੋਈ ਇੱਦਾਂ ਦਾ ਕੰਮ ਕਰਦਾ ਵਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਔਰ ਸਰਕਾਰ ਬਣਦਿਆਂ ਸਾਰ ਹੀ ਇਹ ਕੰਮ ਜਿਹੜਾ ਸੀ ਸਰਕਾਰ ਨੂੰ ਕਰਨਾ ਚਾਹੀਦਾ ਸੀ। ਪਤਾ ਨਹੀਂ ਇਹ ਕਿਉਂ ਇੰਨਾ ਲੇਟ ਕੀਤਾ ਗਿਆ। ਚਲੋ, ਮੈਂ ਕਹੂੰਗਾ ਦੇਰ ਆਵੇ ਦਰੁਸਤ ਆਵੇ, ਪਰ ਮੈਂ ਨਾਲ ਪੰਜਾਬ ਸਰਕਾਰ ਤੋਂ ਇਹ ਗੱਲ ਪੁੱਛਣੀ ਚਾਹੁੰਦਾ, ਮੌਜੂਦਾ ਸਰਕਾਰ ਭਗਵੰਤ ਮਾਨ ਸਾਹਿਬ ਸਰਕਾਰ ਤੋਂ, ਕਿ ਮਾਨ ਸਾਹਿਬ, ਜਦੋਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਹੋਈਆਂ ਸੀ ਤੇ ਉਦੋਂ ਵੀ ਬੇਅਦਬੀਆਂ ਨੂੰ ਲੈ ਕੇ ਵੱਡੇ ਲੈਵਲ ਤੇ ਪ੍ਰਚਾਰ ਕੀਤਾ ਗਿਆ ਸੀ ਕਿ ਜਿਹੜੇ ਇਹਦੇ ਮੁੱਖ ਦੋਸ਼ੀ ਨੇ, ਅਸੀਂ ਉਹਨਾਂ ਨੂੰ ਕਟਾਰੇ 'ਚ ਖਿਲਾਰਾਂਗੇ, ਉਹਨਾਂ ਨੂੰ ਸਜ਼ਾ ਦਿਵਾਵਾਂਗੇ, ਇਹ ਬੇਅਦਬੀਆਂ ਵਾਲੇ ਮਸਲੇ ਦੀ ਤਹਿ ਤੱਕ ਜਾਵਾਂਗੇ। ਔਰ ਹਰ ਜ਼ਿਲ੍ਹੇ 'ਚ, ਹਰ ਹਲਕੇ 'ਚ ਇਹ ਪ੍ਰਚਾਰ ਜਿਹੜਾ ਸੀ ਪਾਰਟੀ ਦੇ ਵੱਲੋਂ ਕੀਤਾ ਗਿਆ। ਫਿਰ ਦੋ ਹਜ਼ਾਰ ਸਤਾਰਾਂ 'ਚ ਤੁਹਾਡੀ ਸਰਕਾਰ ਨਹੀਂ ਆਈ, ਵਿਰੋਧੀ ਧਿਰ ਦੀ ਤੁਹਾਡੀ ਸਰਕਾਰ ਬਣ ਗਈ, ਕੁਛ ਐਮ ਐਲ ਏ ਬਣ ਗਏ, ਬਾਈ ਕੁ ਦੇ ਕਰੀਬ ਐ ਬੈਂਸਾਂ ਦੇ ਦੋ ਐਮ ਐਲ ਏ, ਕੁਛ ਆਪ ਦੇ ਐਮ ਐਲ ਏ ਸੀ, ਵੀਹ ਬਾਈ ਦੇ ਐਮ ਐਲ ਏ ਜਿਹੜੇ ਸੀ ਉਹ ਵਿਰੋਧੀ ਧਿਰ ਦੇ ਸੀ ਅਤੇ ਸੁਖਪਾਲ ਸਿੰਘ ਖਹਿਰਾ ਨੂੰ ਵਿਰੋਧੀ ਧਿਰ ਦਾ ਨੇਤਾ ਬਣਾਇਆ ਗਿਆ ਸੀ। ਔਰ ਉਹਦੇ ਤੋਂ ਬਾਅਦ ਵੀ ਇਹੋ ਹੀ ਪ੍ਰਚਾਰ ਪ੍ਰਸਾਰ ਚੱਲਦਾ ਰਿਹਾ ਕਿ ਅਸੀਂ ਬੇਅਦਬੀ ਦੇ ਮੁੱਖ ਦੋਸ਼ੀਆਂ ਦੀ ਤਹਿ ਤੱਕ ਜਾਵਾਂਗੇ, ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਜ਼ਾ ਦੇਵਾਂਗੇ। ਔਰ ਮੈਨੂੰ ਨਹੀਂ ਪਤਾ ਕਿ ਜਿਹੜਾ ਕੰਮ ਹੁਣ ਸਰਕਾਰ ਕਰ ਰਹੀ ਆ, ਅਸੀਂ ਨਹੀਂ ਕਹਿੰਦੇ ਕਿ ਉਹ ਕੰਮ ਗਲਤ ਹੋ ਰਿਹਾ, ਪਰ ਅਸੀਂ ਕਹਿੰਦੇ ਬਹੁਤ ਲੇਟ ਹੋ ਰਿਹਾ। ਪਰ ਸਾਡਾ ਇੱਕ ਸਵਾਲ ਆ, ਸਰਕਾਰ ਨੂੰ ਸਵਾਲ ਆ ਔਰ ਕਿ ਇਹ ਜਿਹੜਾ ਕਾਨੂੰਨ ਤਾਂ ਤੁਸੀਂ ਲੈ ਕੇ ਆਉਣਾ ਵਾ, ਪਰ ਤੁਸੀਂ ਲੋਕਾਂ ਦੇ ਨਾਲ ਕਮਿਟਮੈਂਟ ਇਹ ਕੀਤੀ ਸੀ ਕਿ ਜਿਹੜੇ ਪਿੱਛੇ ਪੰਦਰਾਂ ਤੋਂ ਲੈ ਕੇ ਹੋਈਆਂ ਹੁਣ ਤੱਕ ਦੀਆਂ ਬੇਅਦਬੀਆਂ ਦੇ ਦੋਸ਼ੀ ਕਿਹੜੇ ਆ, ਉਹਨਾਂ ਦੇ ਮਾਸਟਰਮਾਈਂਡ ਕਿਹੜੇ ਆ, ਕਿਹਨਾਂ ਦੇ ਕਹਿਣ 'ਤੇ ਸਾਰਾ ਜਿਹੜਾ ਘਟਨਾ ਵਾਪਰੀ, ਇਹਦੀ ਤਹਿ ਤੱਕ ਜਾਣ ਦੀ ਗੱਲ ਤੁਸੀਂ ਲੋਕਾਂ ਦੇ ਨਾਲ ਸਟੇਜਾਂ ਤੋਂ ਨਸ਼ਰ ਕੀਤੀ ਸੀ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, ਕਾਨੂੰਨ ਲਿਆਉਣਾ ਉਹ ਇੱਕ ਪਾਰਟੀ ਦਾ ਫਰਜ਼ ਸੀ, ਪਹਿਲੀਆਂ ਪਾਰਟੀਆਂ ਦਾ ਫਰਜ਼ ਸੀ। ਜੇ ਤੁਸੀਂ ਲਿਆ ਰਹੇ ਜੋ ਤੇ ਤੁਹਾਡਾ ਵੀ ਫਰਜ਼ ਆ। ਪਰ ਤੁਹਾਡਾ ਇੱਕ ਬਹੁਤ ਵੱਡਾ ਫਰਜ਼ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਵਾਂ ਕਿ ਤੁਸੀਂ ਇਹ ਗੱਲ ਜਿਹੜੀ ਲੋਕਾਂ ਨਾਲ ਕੀਤੀ ਸੀ ਕਿ ਅਸੀਂ ਇਹਦੇ ਮੁੱਖ ਦੋਸ਼ੀ ਜਿਹੜੇ ਇਹਦੇ ਇਹਦੇ ਪਿੱਛੇ ਮਾਸਟਰ ਮਾਈਂਡ ਆ, ਉਹਨਾਂ ਨੂੰ ਵੀ ਲੋਕਾਂ ਦੇ ਸਾਹਮਣੇ ਜਿਹੜਾ ਵਾ ਕਟਾਰੇ 'ਚ ਖੜ੍ਹਾ ਕਰਾਂਗੇ। ਹੁਣ ਕਾਨੂੰਨ ਲਿਆਉਣਾ ਤੇ ਉਹਨਾਂ ਨੂੰ ਕਟਾਰੇ 'ਚ ਖੜ੍ਹਾ ਕਰਨਾ, ਇਹ ਦੋਵੇਂ ਹੀ ਚੀਜ਼ਾਂ ਸਰਕਾਰ 'ਤੇ ਨਿਰਭਰ ਕਰਦੀਆਂ ਵਾ ਕਿ ਸਿਰਫ ਸਰਕਾਰ ਇਕੱਲਾ ਕਾਨੂੰਨ ਲਿਆ ਕੇ ਲੋਕਾਂ ਨੂੰ ਦੱਸਣਾ ਚਾਹੁੰਦੀ ਹੈ ਕਿ ਚਾਹੇ ਉਹਨਾਂ ਲੋਕਾਂ ਨੂੰ ਵੀ ਕਟਾਰੇ ਦੇ ਵਿੱਚ ਖੜ੍ਹਾ ਕਰੂਗੀ। ਇਹ ਗੱਲ ਤੁਹਾਨੂੰ ਮੀਡੀਆ ਦੇ ਉੱਪਰ ਜਾਣਕਾਰੀ ਦੇਣੀ ਪੈਣੀ ਆ, ਸਪਸ਼ਟ ਕਰਨੀ ਪੈਣੀ ਆ, ਕਿਉਂਕਿ ਲੋਕਾਂ ਨੇ ਇਹ ਗੱਲ ਤੁਹਾਨੂੰ ਪੁੱਛਣੀ ਆ, ਕਿਉਂਕਿ ਤੁਸੀਂ ਬੇਅਦਬੀ ਦਾ ਪ੍ਰਚਾਰ ਕਰਕੇ ਕਿ ਹੋਈਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜ ਕੇ ਅਸੀਂ ਸਲਾਖਾਂ ਪਿੱਛੇ ਭੇਜਾਂਗੇ, ਇਹਦਾ ਇਹਨਾਂ ਦੇ ਜਿਹੜੇ ਪਿੱਛੇ ਮਾਸਟਰ ਮਾਈਂਡ ਬੰਦੇ ਆ, ਜਿਹੜੇ ਕੋਈ ਇਹਨਾਂ ਦੇ ਪਿੱਛੇ ਜਿਨ੍ਹਾਂ ਦਾ ਹੱਥ ਹੈ, ਉਹਨਾਂ ਨੂੰ ਅਸੀਂ ਜਿਹੜਾ ਵਾ ਜਨਤਾ ਦੇ ਸਾਹਮਣੇ ਲਿਆਵਾਂਗੇ। ਇਹ ਗੱਲਾਂ ਤੁਸੀਂ ਕਹੀਆਂ ਸੀ। ਫਿਰ ਹੋਰ ਬਹੁਤ ਸਾਰੇ ਮੁੱਦੇ ਸੀ ਪੰਜਾਬ ਦੇ, ਨਸ਼ੇ ਦਾ ਮੁੱਦਾ ਸੀ, ਤੁਸੀਂ ਉਹਦੇ 'ਤੇ ਵੀ ਤਿੰਨਾਂ ਸਾਲਾਂ ਬਾਅਦ ਜਾ ਕੇ ਜਿਹੜਾ ਵਾ ਆਪਣਾ ਜਿਹੜਾ ਇਹ ਸਟੈਪ ਚੁੱਕਿਆ ਅਤੇ ਹੁਣ ਤਿੰਨ ਤਿੰਨ ਸਾਢੇ ਤਿੰਨ ਸਾਲ ਹੋਣ ਗੁਜ਼ਰ ਗਏ ਅਤੇ ਤੁਸੀਂ ਉਹਨੂੰ ਬੇਅਦਬੀ ਵਾਲੇ ਮਸਲੇ ਨੂੰ ਇੱਕ ਇਹ ਨਾ ਮਖੌਟਾ ਪਾ ਦਿਓ ਕਿ ਅਸੀਂ ਕਾਨੂੰਨ ਬਣਾ ਦਿੱਤਾ ਵਾ, ਪਰ ਤੁਹਾਡੇ ਕਾਨੂੰਨ ਬਣਾਇਆ ਲੋਕਾਂ ਨੇ ਨਹੀਂ ਮੰਨਣਾ। ਲੋਕਾਂ ਨੂੰ ਪਿਛਲੇ ਜਿਨ੍ਹਾਂ ਨੇ ਇਹ ਸਾਰਾ ਘਟਨਾ ਨੂੰ ਅੰਜਾਮ ਦਿੱਤੇ ਆ, ਇਹਦੇ ਪਿੱਛੇ ਪਲੈਨਿੰਗ ਕਿਹਦੀ ਸੀ, ਇਹ ਕੰਮ ਕਿਉਂ ਅਤੇ ਕਿਵੇਂ ਕਰਵਾਇਆ ਗਿਆ, ਇਹਦੀ ਤਹਿ ਤੱਕ ਜਾਣ ਦੀ ਲੋੜ ਆ। ਇਹਦੀ ਜਾਂਚ ਵੀ ਸਰਕਾਰ ਨੂੰ ਕਰਨ ਦੀ ਲੋੜ ਆ। ਇਹ ਸਾਡੀ ਮੰਗ ਆ, ਕਿਉਂਕਿ ਅਸੀਂ ਉਦੋਂ ਸ਼੍ਰੋਮਣੀ ਕਮੇਟੀ ਤੋਂ ਰਿਜ਼ਾਈਨ ਹੀ ਇਸੇ ਕਰਕੇ ਦਿੱਤੇ ਸੀ ਕਿ ਜੇ ਜੇ ਤੁਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਨਹੀਂ ਫੜ ਸਕਦੇ, ਕਿਉਂਕਿ ਉਦੋਂ ਪੰਥਕ ਸਰਕਾਰ ਸੀ, ਅਸੀਂ ਪੰਥਕ ਸਰਕਾਰ ਦਾ ਵਿਰੋਧ ਕੀਤਾ ਸੀ, ਕਿਉਂਕਿ ਉਹਨਾਂ ਦੇ ਕੋਲੋਂ ਪਾਵਰ ਸੀ, ਜਿਵੇਂ ਅੱਜ ਤੁਹਾਡੇ ਕੋਲੋਂ ਪਾਵਰ ਆ। ਉਹਨਾਂ ਨੇ ਵੀ ਜਿਵੇਂ ਕਹਿ ਦਈਏ ਕਿ ਮਗਰਮੱਛ ਦੇ ਹੰਝੂ ਵਗਾ ਕੇ ਟਾਈਮ ਸਾਰ ਦਿੱਤਾ, ਅਤੇ ਤੁਸੀਂ ਵੀ ਅੱਜ ਮਗਰਮੱਛ ਦੇ ਹੰਝੂ ਵਗਾ ਕੇ ਟਾਈਮ ਨਾ ਸਾਰੋ। ਸਾਡੀ ਇਉਂ ਇਹੋ ਹੀ ਮੰਗ ਆ ਕਿ ਪਿਛਲੀਆਂ ਹੋਈਆਂ ਘਟਨਾਵਾਂ ਦੇ ਦੋਸ਼ੀ ਵੀ ਫੜ ਕੇ ਲਿਆਓ ਅਤੇ ਕਾਨੂੰਨ ਵੀ ਸਖਤ ਤੋਂ ਸਖਤ ਲੈ ਕੇ ਆਓ, ਔਰ ਇਸ ਚੀਜ਼ ਨੂੰ ਪ੍ਰੋਪਰ ਤੌਰ 'ਤੇ ਨੱਥ ਪੈਣੀ ਚਾਹੀਦੀ ਹੈ। ਧਰਮ ਸਾਰਿਆਂ ਦੇ ਸਤਿਕਾਰਯੋਗ ਆ। ਕਿਸੇ ਵੀ ਧਰਮ ਦੇ, ਕਿਸੇ ਵੀ ਗ੍ਰੰਥ ਦੀ, ਕਿਸੇ ਵੀ ਧਾਰਮਿਕ ਗ੍ਰੰਥ ਦੀ, ਚਾਹੇ ਕਿਸੇ ਵੀ ਮੂਰਤੀ ਦੀ ਕੋਈ ਵੀ ਕਿਸੇ ਤਰੀਕੇ ਨਾਲ ਕੋਈ ਵੀ ਨਿਰਾਦਰ ਕਰਦਾ ਵਾ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਪਿਛਲੀਆਂ ਰਿਪੋਰਟਾਂ ਵੀ ਖੁੱਲ੍ਹਣੀਆਂ ਚਾਹੀਦੀਆਂ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਜੀ ਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਸੀ, ਬੇਅਦਬੀਆਂ ਦੀ ਗੱਲ ਕੀਤੀ ਸੀ ਕਿ ਜਿਹੜੇ ਬੇਅਦਬੀ ਵਾਲਾ ਮੈਟਰ ਆ ਉਹਨੂੰ ਵੀ ਜਿਹੜਾ ਵਾ ਖੋਲ੍ਹਿਆ ਜਾਵੇ ਔਰ ਉਹ ਕੇਸ ਦੀ ਵੀ ਪੜਤਾਲ ਕੀਤੀ ਜਾਵੇ, ਔਰ ਉਦੋਂ ਸਾਰਿਆਂ ਨੇ ਚੁੱਪ ਧਾਰੀ ਸੀ। ਹੁਣ ਮੈਨੂੰ ਨਹੀਂ ਪਤਾ, ਇਹ ਤਾਂ ਵਾਹਿਗੁਰੂ ਜਾਣਦਾ, ਚਾਹੇ ਤੁਸੀਂ ਜਾਣਦੇ ਜੋ, ਕਿ ਇਹ ਜਿਹੜਾ ਇਮੀਡੀਏਟਲੀ ਤੁਹਾਡੇ ਦਿਮਾਗ ਦੇ ਵਿੱਚ ਫੁਰਨਾ ਆਇਆ ਵਾ ਕਿ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ। ਪਰ ਕਾਨੂੰਨ ਲਿਆਉਣ ਨਾਲ ਇਕੱਲਾ ਨਹੀਂ ਸਰਨਾ। ਸਿੱਖ ਸੰਗਤਾਂ ਦੀ ਅਤੇ ਸਾਡੀ ਇਹ ਵੀ ਮੰਗ ਆ ਕਿ ਜਿਹੜੇ ਪਹਿਲੇ ਦੋਸ਼ੀ ਆ, ਜਿਹੜੀਆਂ ਪਹਿਲੀਆਂ ਫਾਈਲਾਂ ਪਈਆਂ ਵਾ, ਉਹ ਵੀ ਖੁੱਲ੍ਹਣੀਆਂ ਚਾਹੀਦੀਆਂ ਤੇ ਇਹਦੀ ਤਹਿ ਤੱਕ ਜਾਣਾ ਚਾਹੀਦਾ। ਇਹ ਸਾਡੀ ਜਿਹੜੀ ਆ ਆਪਣੀ ਸਿੱਖ ਸੰਗਤਾਂ ਦੀ, ਜਥੇਬੰਦੀ ਦੀ ਔਰ ਸਾਬਕਾ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ ਹੋਣ ਦੇ ਨਾਤੇ ਮੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।